ਇਹ ਜ਼ਬਰਦਸਤ ਪ੍ਰਦਰਸ਼ਨ ਪਟਿਆਲਾ ਦੇ ਸਰਕਾਰੀ ਹਸਪਤਾਲ ਦੀ ਮੈਨੇਜਮੈਂਟ ਖਿਲਾਫ ਨਰਸਿੰਗ ਸਟਾਫ ਵੱਲੋਂ ਕੀਤਾ ਜਾ ਰਿਹਾ ਹੈ। ਸਟਾਫ ਦਾ ਕਹਿਣਾ ਹੈ ਕਿ ਉਹਨਾਂ ਤੇ ਵਾਧੂ ਕੰਮ ਦਾ ਬੋਝ ਪਾਉਣ ਦੇ ਨਾਲ-ਨਾਲ ਉਹਨਾਂ ਦੀਆਂ ਛੁੱਟੀਆਂ ਤੇ ਕੱਟ ਲਗਾਇਆ ਜਾ ਰਿਹਾ ਹੈ, ਜਿਸ ਨਾਲ ਉਹਨਾਂ ਦੀ ਮਾਨਸਿਕ ਸਥਿਤੀ ਅਤੇ ਨਿੱਜੀ ਜ਼ਿੰਦਗੀ ਪ੍ਰਭਾਵਿਤ ਹੋ ਰਹੀ ਹੈ। ਸਟਾਫ ਨੇ ਇਹ ਮਸਲਾ ਮੈਨੇਜਮੈਂਟ ਅੱਗੇ ਪਹਿਲਾਂ ਵੀ ਰੱਖਿਆ, ਲੇਕਿਨ ਸੁਣਵਾਈ ਨਾ ਹੋਣ ਦੇ ਚੱਲਦਿਆਂ ਮਜਬੂਰਨ ਉਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ।
ਹੜਤਾਲ ਇਸ ਗੱਲ ਨੂੰ ਕੀਤੀ ਗਈ ਹੈਗੀ, ਜਿਹੜੇ ਸਾਡੇ ਮੈਡੀਕਲ ਸੁਪਰਡੈਂਟ ਸਾਹਿਬ ਬੈਠੇ ਆ, ਜਿਹੜੇ ਨਰਸਿੰਗ ਸੁਪਰਡੈਂਟ ਬੈਠੇ ਹੈਗੇ, ਇਹਨਾਂ ਨੇ ਇੱਕ ਜਿਹੜੇ ਵਾਰਡਾਂ ਦੇ ਵਿੱਚ ਸਟਾਫ ਕਰ ਰਹੇ ਆ, ਈਵਨਿੰਗ ਵੀ ਕਰ ਰਹੇ ਆ, ਨਾਈਟ ਵੀ ਕਰ ਰਹੇ ਆ, ਮਾਰਨਿੰਗ ਵੀ ਕਰ ਰਹੇ ਹੈਗੇ। ਵਾਰਡਾਂ ਦੇ ਵਿੱਚ ਮਰੀਜ਼ ਜਿਹੜੇ ਸਫਰ ਕਰ ਰਹੇ ਆ, ਵਾਰਡਾਂ ਦੇ ਵਿੱਚ ਸਟਾਫ ਬਹੁਤ ਘੱਟ ਹੈਗਾ। ਜਿੱਥੇ ਚਾਰ ਹਫ਼ਤੇ ਬਾਅਦ ਨਾਈਟ ਆਉਣੀ ਹੈ, ਤਿੰਨ ਹਫ਼ਤੇ ਬਾਅਦ ਆਉਣੀ ਹੈ, ਦੋ ਦੋ ਹਫ਼ਤੇ ਬਾਅਦ ਨਾਈਟ ਕਰ ਰਹੇ ਆ। ਜਿੱਥੇ ਸਟਾਫ ਦੀ ਲੋੜ ਹੈ ਚਾਰ ਦੀ, ਉੱਥੇ ਇੱਕ ਕੰਮ ਕਰ ਰਿਹਾ, ਜਿੱਥੇ ਛੇ ਦੀ ਲੋੜ ਹੈ ਉੱਥੇ ਦੋ ਕੰਮ ਕਰ ਰਹੇ ਹੈਗੇ। ਵਾਰਡਾਂ ਦੇ ਵਿੱਚ ਮਰੀਜ਼ ਤਾਂ ਸਫਰ ਕਰ ਰਹੇ ਆ। ਇਹਨਾਂ ਨੇ ਫਾਰਮਾਸਿਸਟ ਦੀ ਜਗ੍ਹਾ ਤੇ ਸਾਡਾ ਨਰਸਿੰਗ ਸਟਾਫ, ਲੈਬ ਦੀ ਜਗ੍ਹਾ ਤੇ ਸਾਡਾ ਨਰਸਿੰਗ ਸਟਾਫ ਟੈਸਟ ਟੈਸਟ ਲੈ ਰਿਹਾ ਹੈਗਾ। ਜਿਹੜੇ ਕਿ ਸੀਆਰ ਦਫ਼ਤਰ ਦੇ ਵਿੱਚ ਪਰਚੀਆਂ ਕੱਟ ਰਹੇ, ਉਹ ਵੀ ਸਾਡਾ ਸਟਾਫ, ਕੰਪਿਊਟਰ ਆਪਰੇਟਰ ਦੀ ਜਗ੍ਹਾ ਤੇ ਸਾਡਾ ਸਟਾਫ, ਮੈਡੀਕਲ ਸਟੋਰਾਂ ਦੇ ਵਿੱਚ ਸਾਡਾ ਸਟਾਫ। ਇਹਨਾਂ ਨੇ ਇਹ ਕਰਿਆ ਵੀ ਉਹਨਾਂ ਨੂੰ ਕੱਢਣ ਦੀ ਬਜਾਏ, ਉੱਥੇ ਭਰਤੀ ਕਰਨ ਦੀ ਬਜਾਏ, ਜਿਹੜੇ ਵਾਰਡਾਂ ਦੇ ਵਿੱਚ ਪਹਿਲਾਂ ਹੀ ਬਹੁਤ ਸਖਤ ਕੰਮ ਕਰ ਰਹੇ ਆ, ਉਹਨਾਂ ਦੀ ਰੋਟੇਸ਼ਨ ਕਰ ਰਹੇ ਹੈਗੇ, ਉਹਨਾਂ ਨੂੰ ਉਰਾ ਪਰਾ ਭੇਜ ਰਹੇ ਆ। ਸਾਡਾ ਕਹਿਣਾ ਇਹਨਾਂ ਦਾ ਇਹ ਹੈਗਾ ਵੀ ਜਿਹੜਾ ਸਟਾਫ ਪਹਿਲਾਂ ਹੀ ਸਖਤ ਡਿਊਟੀ ਕਰ ਰਿਹਾ, ਮਰੀਜ਼ ਵੀ ਵਾਰਡਾਂ ਦੇ ਵਿੱਚ ਸਫਰ ਕਰ ਰਹੇ ਆ, ਸਟਾਫ ਬਹੁਤ ਜਿਹੜੇ ਨਰਸਿੰਗ ਤੋਂ ਹੀ ਬਾਹਰਲਾ ਕੰਮ ਲਿਆ ਜਾ ਰਿਹਾ, ਹਰ ਡਿਪਾਰਟ ਦੇ ਵਿੱਚ ਨਰਸਿੰਗ ਸਟਾਫ ਤੋਂ ਕੰਮ ਲਿਆ ਰਿਹਾ। ਜਿੰਨਾ ਚਿਰ ਸਾਡਾ ਸਟਾਫ ਉਹ ਵਾਪਸ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਮਰੀਜ਼ ਸਫਰ ਕਰ ਰਹੇ ਹੈਗੇ, ਇੱਕ ਟ੍ਰੇਨਡ ਸਟਾਫ ਉੱਥੇ ਬੈਠਾ ਹੈਗਾ। ਵਾਰਡਾਂ 'ਚ ਤਾਂ ਪਹਿਲੀ ਸਟਾਫ ਘੱਟ ਹੈਗਾ, ਵਾਰਡਾਂ ਦੇ ਸਟਾਫ ਤਾਂ ਪਹਿਲੀ ਉੱਥੇ ਪਾਏ ਪਏ ਹੈਗੇ ਫਾਰਮਾਸਿਸਟ ਦੀ ਜਗ੍ਹਾ ਤੇ। ਲੈਬ ਕੱਟਣ ਦਾ ਅਸੀਂ ਅਸੀਂ ਪੇਸ਼ੈਂਟ ਦੀ ਕੇਅਰ ਵਾਸਤੇ ਟ੍ਰੇਨਿੰਗ ਕੀਤੀ ਹੈ। ਉਹ 'ਚ ਸਾਨੂੰ ਇਹ ਸਿਖਾਇਆ ਜਾਂਦਾ ਵੀ ਪੇਸ਼ੈਂਟ ਦੀ ਕੇਅਰ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਨੂੰ ਉਹਨੂੰ ਸਾਂਭਣਾ ਹੈਗਾ। ਇਹ ਨਹੀਂ ਸਿਖਾਇਆ ਜਾਂਦਾ ਵੀ ਅਸੀਂ ਲੈਬ ਦੇ ਵਿੱਚ ਕਿਹੜੇ ਟੈਸਟ ਕਰਨੇ ਆ ਜਾ ਕੇ। ਸਾਨੂੰ ਇਹ ਨਹੀਂ ਸਿਖਾਇਆ ਜਾਂਦਾ ਵੀ ਅਸੀਂ ਪਰਚੀਆਂ ਕਿਵੇਂ ਕੱਟਣੀਆਂ। ਸਾਨੂੰ ਇਹ ਨਹੀਂ ਸਿਖਾਇਆ ਜਾਂਦਾ ਵੀ ਅਸੀਂ ਕੰਪਿਊਟਰ ਤੇ ਬੈਠ ਕੇ ਕਿਹੜਾ ਲੈਟਰ ਤਿਆਰ ਕਰਨੀ ਆ, ਡਾਟਾ ਕਲੈਕਟ ਕਰਨਾ। ਉਹ ਸਾਥੋਂ ਡਿਊਟੀਆਂ ਲੈ ਰਹੇ ਆ। ਉਹ ਸਾਡੇ ਸਟਾਫ ਵਾਰਡਾਂ ਦੇ ਵਿੱਚ ਵਾਪਸ ਕੀਤੇ ਜਾਣ, ਭਾਵੇਂ ਰੋਟੇਸ਼ਨ ਵਨ ਮੰਥ ਬਾਅਦ ਹੀ ਕੀਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਹੜੀ ਸਾਡੀ ਅੱਜ ਦੀ ਜਿਹੜੀ ਅੱਜ ਦੀ ਸਾਡੀ ਐਜੀਟੇਸ਼ਨ ਆ, ਉਹ ਇਸ ਲਈ ਹੈ ਕਿ ਸਾਡੇ ਮੈਡੀਕਲ ਸੁਪਰਡੈਂਟ ਵੱਲੋਂ ਸਾਡੇ ਤੋਂ ਵਾਧੂ ਕੰਮ ਲਿਆ ਜਾਂਦਾ ਔਰ ਇਹ ਮੀਟਿੰਗ ਸਾਡੀਆਂ ਡੇਢ ਸਾਲ ਤੋਂ ਚੱਲ ਰਹੀਆਂ ਸੀ। ਅੱਜ ਮਜਬੂਰਨ ਸਾਨੂੰ ਇਹ ਡੇਢ ਸਾਲ ਬਾਅਦ ਇਹ ਕਦਮ ਚੁੱਕਣਾ ਪੈ ਗਿਆ, ਰੋਡ ਤੇ ਆਉਣਾ ਪੈ ਗਿਆ। ਕੱਲ ਵੀ ਅਸੀਂ ਮੀਟਿੰਗ ਕੀਤੀ ਸੀ, ਮੀਟਿੰਗ 'ਚ ਕੱਲ ਵੀ ਸਾਡਾ ਕੋਈ ਹੱਲ ਨਹੀਂ ਹੋਇਆ। ਸਾਡੀਆਂ ਬਿਨਾਂ ਮਤਲਬ ਤੋਂ ਜਿਹੜੇ ਆ ਆਫ ਸੀਗੇ, ਜਿਹੜੇ ਸਰਕਾਰ ਨੇ ਸਾਨੂੰ ਲੈਟਰ ਦਿੱਤੀ ਹੋਈ ਆ, ਉਹ ਲੈਟਰ ਵੀ ਆਲਰੇਡੀ ਸਾਡੇ ਕੋਲੇ ਹੈ। ਇਹਨਾਂ ਨੇ ਬਿਨਾਂ ਮਤਲਬ ਤੋਂ ਸਾਡੇ ਜਿਹੜੇ ਅੱਠ ਆਫਾਂ ਨੂੰ ਕੱਟ ਕੇ ਚਾਰ ਆਫ ਕਰਤਾ, ਆਪਣੀ ਮਰਜ਼ੀ ਕੀਤੀ ਜਾਂਦੀ ਆ। ਤੇ ਜੇ ਜਿੱਥੋਂ ਤੱਕ ਦੇਖਿਆ ਜਾਵੇ ਕਿ ਡਾਕਟਰਸ ਦੇ ਵੀ ਅੱਠ ਆਫ ਤੇ ਗਜ਼ਟਡ ਹੌਲੀਡੇਜ਼ ਨੇ, ਪਰ ਉਹਨਾਂ ਨੂੰ ਵਕੇਸ਼ਨਸ ਮਿਲਦੀਆਂ ਨੇ, ਉਹ ਵਕੇਸ਼ਨਸ ਤੇ ਜਾਂਦੇ ਆ, ਸਾਨੂੰ ਕੋਈ ਵਕੇਸ਼ਨਸ ਨਹੀਂ ਮਿਲਦੀ। ਜਾਂ ਤਾਂ ਸਾਨੂੰ ਵਕੇਸ਼ਨਸ ਦਿੱਤੀਆਂ ਜਾਣ ਤੇ ਜਾਂ ਫਿਰ ਜਿਹੜੇ ਸਾਡੇ ਬਣਦੇ ਅੱਠ ਆਫ ਆ, ਸਰਕਾਰ ਨੇ ਸਾਨੂੰ ਆਲਰੇਡੀ ਲੈਟਰ ਦਿੱਤੀ ਹੋਈ ਆ, ਉਹ ਅੱਠ ਆਫ ਸਾਡੇ ਬਹਾਲ ਕੀਤੇ ਜਾਣ। ਸਾਡੇ ਕੋਲੋਂ ਵੱਧ ਕੰਮ ਲਿਆ ਜਾਂਦਾ ਆ ਜਿਹੜਾ ਗੈਰ ਨਰਸਿੰਗ ਕੰਮ ਲਿਆ ਜਾਂਦਾ, ਜਿਹੜਾ ਕਿ ਕਲਾਸ ਡੀ ਦਾ ਕੰਮ ਹੈ, ਉਹ ਸਾਡੇ ਤੋਂ ਲਿਆ ਜਾਂਦਾ।
ਇਹ ਸਾਡੇ ਸਟਾਫ ਨੂੰ ਜੀ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਇਹ ਜਿਹੜਾ ਵੀ ਸਾਡੇ ਕੋਈ ਸਟਾਫ ਨੇ, ਉਹਨਾਂ ਨੂੰ ਦੋ ਦੋ ਮਹੀਨੇ ਡਿਊਟੀ ਕਰਾ ਕੇ ਇੱਕ ਜਗ੍ਹਾ ਤੋਂ ਵਾਰ-ਵਾਰ ਉਹਨਾਂ ਦੀ ਬਦਲੀ ਕੀਤੀ ਜਾ ਰਹੀ ਹੈ, ਵਾਰ-ਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਿਹੜਾ ਸਾਡਾ ਨਰਸਿੰਗ ਕੇਅਰ ਦਾ ਕੰਮ ਨਹੀਂਗਾ, ਉਸ ਉਸ ਤੋਂ ਇਲਾਵਾ ਸਾਡੇ ਤੋਂ ਵਾਧੂ ਦਾ ਕੰਮ ਲਿਆ ਜਾ ਰਿਹਾ, ਜਿਵੇਂ ਕਿ ਪਰਚੀਆਂ ਦਾ, ਦਵਾਈਆਂ ਵੰਡਣ ਦਾ, ਕਲੈਰੀਕਲ ਦਾ, ਡਾਟਾ ਆਪਰੇਟਰ ਦਾ। ਤੇ ਇਦਾਂ ਕਰਕੇ ਵਾਰ-ਵਾਰ ਅਸੀਂ ਇਸ ਦੇ ਰਿਗਾਰਡਿੰਗ ਪਹਿਲਾਂ ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ। ਅਸੀਂ ਆਹ ਸਾਡੇ ਜਿਹੜੇ ਨਰਸਿੰਗ ਸੁਪਰੀਡੈਂਟ ਮੈਡਮ ਨੇ, ਉਹਨਾਂ ਨੂੰ ਅਸੀਂ ਬੇਨਤੀ ਵੀ ਕਰ ਚੁੱਕੇ ਹਾਂ। ਅਸੀਂ ਉਸ ਤੋਂ ਉਪਰੰਤ ਐਮਐਸ ਸਾਹਿਬ ਨਾਲ ਅਸੀਂ ਤਿੰਨ ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਵੀ ਕਿਰਪਾ ਕਰਕੇ ਜਿਹੜਾ ਵਾਧੂ ਦਾ ਕੰਮ ਲਿਆ ਜਾ ਰਿਹਾ, ਉਹਨਾਂ ਤੋਂ ਕਿਰਪਾ ਕਰਕੇ ਨਰਸਿੰਗ ਕੇਅਰ ਦਾ ਕੰਮ ਲਿੱਤਾ ਜਾਵੇ। ਓਨਾ ਚਿਰ ਜਿਹੜੀ ਆ ਰੋਟੇਸ਼ਨ ਦੀ ਜਿਹੜੀ ਲਿਸਟ ਹੈਗੀ ਆ, ਉਹ ਰੋਟੇਸ਼ਨ ਹੋਲਡ ਕੀਤੀ ਜਾਵੇ। ਸਾਨੂੰ ਕਿਸੇ ਵੀ ਤਰ੍ਹਾਂ ਤੋਂ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਰੋਟੇਸ਼ਨ ਕਰੋ, ਪਰ ਸਾਡੇ ਤੋਂ ਪਹਿਲਾਂ ਨਰਸਿੰਗ ਕੇਅਰ ਦਾ ਹੀ ਕੰਮ ਲਿੱਤਾ ਜਾਵੇ। ਇਸ ਦੇ ਨਾਲ
ਅੱਗੇ ਅੱਗੇ ਕੀ ਸੋਚਿਆ ਜੇ ਨਹੀਂ ਮੰਗ?
ਅੱਗੇ ਇਹ ਹੈ ਜੀ, ਸਾਡੀ ਜੇ ਮੰਗ ਨਹੀਂ ਮੰਨੀ ਜਾਂਦੀ ਤਾਂ ਮੈਂ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਜੀ ਸਮੂਹ ਪ੍ਰਸ਼ਾਸਨ ਨੂੰ, ਰਜਿੰਦਰਾ ਹਸਪਤਾਲ ਪ੍ਰਸ਼ਾਸਨ ਨੂੰ ਵੀ ਗੁਰੂ ਨਾਨਕ ਗੁਰੂ ਨਾਨਕ ਮੈਡੀਕਲ ਕਾਲਜ ਅੰਮ੍ਰਿਤਸਰ ਦਾ ਤੇ ਅਤੇ ਏਮਸ ਮੋਹਾਲੀ ਦਾ ਸਾਰੇ ਦਾ ਸਾਰਾ ਸਟਾਫ ਅਤੇ ਪਟਿਆਲਾ ਸਮੇਤ ਸਾਰਾ ਸਟਾਫ ਬਾਹਰ ਆ ਕੇ ਸਟ੍ਰਾਈਕ ਕਰ ਕਰੇਗਾ ਜੀ। ਸਾਡੀ ਅਸੀਂ ਬੇਨਤੀ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਬਈ ਇਹ ਸਾਡੀ ਮੰਗ ਮੰਨ ਲਿੱਤੀ ਜਾਵੇ, ਨਹੀਂ ਤਾਂ ਜੀ ਬਾਅਦ 'ਚ ਫਿਰ ਮਾਹੌਲ ਹੋਰ ਜ਼ਿਆਦਾ ਖਰਾਬ ਹੋ ਜਾਏਗਾ।